ਡੇਰਾ ਬਾਬਾ ਨਾਨਕ ਵਿੱਚ ਚੋਰਾਂ ਦੇ ਹੌਸਲੇ ਬੁਲੰਦ, ਚੋਰੀਆਂ ਰੁਕਣ ਦਾ ਨਾਂ ਹੀ ਨਹੀਂ ਲੈ ਰਹੀਆਂ। ਅੱਜ ਡੀਐਸਪੀ ਦਫ਼ਤਰ ਦੇ ਲਾਗੇ ਹਾਂਡਾ ਕਰਿਆਨਾ ਸਟੋਰ ਦੀ ਛੱਤ ਪਾੜ ਕੇ ਚੋਰਾਂ ਵੱਲੋਂ ਕੀਤੀ ਗਈ ਚੋਰੀ। ਚੋਰ ਆਪਣੇ ਨਾਲ ਕੈਸ਼ ਤੇ ਡਰਾਈ ਫਰੂਟ ਲੈ ਗਏ। ਤੁਸੀਂ ਦੇਖ ਰਹੇ ਹੋ DBN twenty four news, Rinka Walia ਦੀ ਰਿਪੋਰਟ, ਡੇਰਾ ਬਾਬਾ ਨਾਨਕ। ਰੋਜ਼ਾਨਾ ਤਾਜ਼ੀਆਂ ਤੇ ਨਵੀਆਂ ਖਬਰਾਂ ਦੇਖਣ ਲਈ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ।
ਅਸ਼ਵਨੀ ਕੁਮਾਰ ਹਾਂਡਾ।
ਕਾਹਦੀ ਦੁਕਾਨ ਹੈ ਆਪਣੀ?
ਕਰਿਆਨੇ ਦੀ।
ਕਿਤਨਾ ਪਤਾ ਲੱਗਾ ਤੁਹਾਨੂੰ ਚੋਰੀ ਦਾ ਜੀ?
ਮੈਂ ਜਦੋਂ ਸ਼ਟਰ ਖੋਲ੍ਹਿਆ, ਛੱਤ ਤੋੜੀ ਦੀ ਸੀ।
ਨੁਕਸਾਨ ਕਿੰਨਾ ਕੁ ਹੋਇਆ ਜੀ?
ਨੁਕਸਾਨ ਦਸ ਹਜ਼ਾਰ ਦੇ ਆਸ-ਪਾਸ ਮੰਨ ਗਿਆ।
ਕੀ ਕੀ ਜਿਹੜਾ ਵਾ ਨੁਕਸਾਨ ਜਿਹੜਾ ਤੁਹਾਡਾ ਹੋਇਆ?
ਬਦਾਮਾਂ ਦੀਆਂ ਗਿਰੀਆਂ, ਸੌਗੀ, ਕਾਜੂ ਦੇ ਪੈਕਟ ਗਏ ਨੇ ਸ਼- ਖਾਨਿਆਂ ਚੋਂ।
ਹੋਰ ਜੀ ਕੋਈ?
ਹੋਰ ਕੁਛ ਦੋ ਹਜ਼ਾਰ ਰੁਪਇਆ ਪਰਚੀਆਂ ਪਾਣ ਗੱਲੇ 'ਚ ਪਿਆ ਦਾ ਸੀ।
ਹਾਂ, ਵੇਖਿਆ ਜਾਏ ਤਾਂ ਤੁਹਾਡੇ ਲਾਗੇ ਤੇ ਡੀਐਸਪੀ ਦਫ਼ਤਰ ਆ, ਰਾਤ ਬੈਰੀਕੇਟਿੰਗ ਵੀ ਹੁੰਦੀ ਹੈ, ਕੀ ਲੱਗਦਾ ਕਿ- ਕਿਸ ਤਰ੍ਹਾਂ ਦੀ?
ਇਹਦੇ ਬਾਰੇ ਅਸੀਂ ਕੀ ਕਹਿ ਸਕਦੇ ਹਾਂ, ਬਾਜ਼ਾਰ 'ਚ ਕੁਛ ਨਾ ਕੁਝ ਰਾਤ ਹੋਣਾ ਚਾਹੀਦਾ ਗਸ਼ਤ।
ਹਾਂ।
ਕੀ ਤੁਹਾਨੂੰ ਲੱਗਦਾ ਵੀ ਜਿਹੜਾ ਬਲੈਕ ਆਊਟ ਹੋ ਰਿਹਾ ਵੀ ਉਹ ਚੋਰਾਂ ਨੇ ਉਹਦਾ ਫਾਇਦਾ ਉਠਾਇਆ ਜੀ?
ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ, ਤੇ ਦਸ ਵਜੇ ਤੱਕ ਤਾਂ ਮਤਲਬ ਦੁਨੀਆ ਤੁਰੀ ਫਿਰਦੀ ਹੈ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਅਸੀਂ ਮੰਗ ਕਰਨੇ ਆ ਵੀ ਚੋਰਾਂ ਨੂੰ ਫੜਨਾ ਚਾਹੀਦਾ, ਕਿਸੇ ਹੋਰ ਦਾ ਨੁਕਸਾਨ ਵੀ ਨਾ ਹੋਵੇ।
ਵੇਖਿਆ ਜਾਏ ਤਾਂ ਤੁਹਾਡੇ ਲਾਗੇ ਪਹਿ- ਪਹਿਲਾਂ ਵੀ ਇੱਥੇ ਲਾਗੇ ਗੋਲੀ ਵੀ ਚੱਲੀ ਆ, ਹੋਰ ਵੀ ਕਈ ਤਰ੍ਹਾਂ ਦੀਆਂ ਚੋਰੀਆਂ ਹੋਈਆਂ ਨੇ।
ਹਾਂਜੀ ਹਾਂਜੀ।
ਕਿਸ ਤਰ੍ਹਾਂ ਮੰਨਦੇ ਪੁਲਿਸ ਦੀ ਕਾਰਗੁਜ਼ਾਰੀ ਨੂੰ?
ਪੁਲਿਸ ਦੀ ਕਾਰਵਾਈ ਕਰਨੀ ਚਾਹੀਦੀ ਹੈ, ਰਾਤ ਦਾ ਬਾਜ਼ਾਰ 'ਚ ਗਸ਼ਤ ਹੋਣੀ ਚਾਹੀਦੀ ਹੈ ਪੁਲਿਸ ਦੀ।
ਨਜ਼ਦੀਕ ਹੀ ਤੁਹਾਡੇ ਡੀਐਸਪੀ ਦਾ ਇੱਥੇ ਦਫ਼ਤਰ ਵੀ ਹੈਗਾ ਜੀ।
ਹਾਂਜੀ ਹਾਂਜੀ।